ਆਪ ਦੇ ਇੱਕ ਹੋਰ ਐਮਐਲਏ ਨੂੰ ਵੱਡਾ ਝਟਕਾ, ਜਾ ਸਕਦੀ ਹੈ ਕੁਰਸੀ, ਹੋ ਸਕਦੀ ਹੈ ਪੰਜਾਬ 'ਚ ਇੱਕ ਹੋਰ ਜ਼ਿਮਣੀ ਚੋਣ। ਨਵਾਂ ਪਟਾਕਾ ਪਿਆ, ਕੀ ਪੂਰਾ ਮਾਮਲਾ ਹੈ, ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦਿੰਦੇ ਆ। ਕਿਹੜਾ ਐਮਐਲਏ ਆਮ ਆਦਮੀ ਪਾਰਟੀ ਦਾ ਕਸੂਤਾ ਫਸ ਚੁੱਕਿਆ ਹੈ? ਫਸਿਆ ਖੈਰ ਪਹਿਲਾਂ ਹੀ ਹੈ, ਹੁਣ ਇਸ ਮਾਮਲੇ 'ਚ ਕੀ ਵੱਡੀ ਕਾਰਵਾਈ ਹੋਈ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਹਾਲੇ ਤਰਨਤਾਰਨ ਦੀ ਜ਼ਿਮਨੀ ਚੋਣ ਦਾ ਪੂਰਾ ਅਖਾੜਾ ਭਖਿਆ ਹੋਇਆ, ਇਸੇ ਵਿਚਕਾਰ ਇੱਕ ਹੋਰ ਜ਼ਿਮਨੀ ਚੋਣ ਪੰਜਾਬ ਦੇ ਸਿਰ ਤੇ ਮੰਡਰਾਉਣ ਲੱਗੀ ਹੈ। ਉਹ ਕਿਹੜੀ ਹੈ? ਦਰਅਸਲ ਤੁਹਾਨੂੰ ਚੇਤੇ ਹੋਵੇਗਾ ਕਿ ਤਰਨਤਾਰਨ ਜ਼ਿਲ੍ਹੇ ਦੀ ਹੀ ਇੱਕ ਸੀਟ ਹੈ, ਇੱਕ ਵਿਧਾਨ ਸਭਾ ਹਲਕਾ ਹੈ, ਉਹ ਹੈ ਸ਼੍ਰੀ ਖਡੂਰ ਸਾਹਿਬ। ਖਡੂਰ ਸਾਹਿਬ ਤੋਂ ਮੌਜੂਦਾ ਵਿਧਾਇਕ ਆਮ ਆਦਮੀ ਪਾਰਟੀ ਮਨਜਿੰਦਰ ਸਿੰਘ ਲਾਲਪੁਰਾ ਇੰਨੀ ਦਿਨੀ ਜੇਲ੍ਹ ਦੇ ਵਿੱਚ ਨੇ ਤੇ ਉਹਨਾਂ ਨੂੰ ਚਾਰ ਸਾਲ ਦੀ ਸਜ਼ਾ ਉਸਮਾ ਕਾਂਡ ਦੇ ਵਿੱਚ ਹੋਈ ਹੈ, ਜਿੱਥੇ ਇੱਕ ਦਲਿਤ ਮਾਂ ਧੀ ਦੇ ਨਾਲ ਜਿਹੜੀ ਕੁੱਟਮਾਰ ਕੀਤੀ ਗਈ, ਪੁਲਿਸ ਤੋਂ ਵੀ ਕੁੱਟਮਾਰ ਕਰਵਾਈ ਗਈ, ਤੇ ਉਸ ਮਾਮਲੇ 'ਚ ਤਰਨਤਾਰਨ ਦੀ ਅਦਾਲਤ ਨੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਚਾਰ ਵਰ੍ਹਿਆਂ ਦੀ ਕੈਦ ਦੀ ਸਜ਼ਾ ਸੁਣਾਈ ਹੋਈ ਹੈ। ਤੇ ਚਾਰ ਵਰ੍ਹਿਆਂ ਦੀ ਕੈਦ ਦਾ ਮਤਲਬ ਇਹ ਹੈ ਕਿਸੇ ਚੁਣੇ ਹੋਏ ਨੁਮਾਇੰਦੇ ਨੂੰ, ਖਾਸ ਕਰਕੇ ਲੋਕ ਸਭਾ, ਰਾਜ ਸਭਾ ਜਾਂ ਫਿਰ ਵਿਧਾਨ ਪ੍ਰੀਸ਼ਦ ਜਾਂ ਵਿਧਾਨ ਸਭਾ ਦੇ ਮੈਂਬਰ ਨੂੰ ਸਜ਼ਾ ਹੋਣਾ ਕਿ ਉਹਦੀ ਵਿਧਾਨ ਸਭਾ ਵਾਲੀ ਕੁਰਸੀ ਜਾ ਰਹੀ ਹੈ। ਇਸ ਮਾਮਲੇ ਦੇ ਵਿੱਚ ਅੱਜ ਮਾਨਯੋਗ ਪੰਜਾਬ ਅਤੇ ਹਰਿਆਣਾ ਉੱਚ ਅਦਾਲਤ ਤੋਂ, ਜਾਣੀ ਕਿ Punjab and Haryana high court ਤੋਂ ਵੱਡਾ ਝਟਕਾ ਲਾਲਪੁਰਾ ਹੋਣਾਂ ਨੂੰ ਲੱਗਿਆ। ਲਾਲਪੁਰਾ ਹੋਣਾਂ ਨੇ ਅਰਜ਼ੀ ਦਿੱਤੀ ਸੀ, ਦਰਖਾਸਤ ਕੀਤੀ ਸੀ, ਅਦਾਲਤ ਦੇ ਅੱਗੇ ਰਜੋਈ ਕੀਤੀ ਸੀ ਕਿ ਮੇਰੀ ਇਸ ਸਜ਼ਾ ਦੇ ਵਿੱਚ ਮੈਨੂੰ ਰਾਹਤ ਦਿੱਤੀ ਜਾਵੇ, ਇਸ ਸਜ਼ਾ ਤੇ ਰੋਕ ਲਾਈ ਦਿੱਤੀ ਜਾਵੇ। ਤਾਂ ਅਦਾਲਤ ਨੇ ਤੁਰੰਤ ਇਸ ਮਾਮਲੇ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਰੋਕ ਲਾਉਣ ਤੋਂ ਕੋਰੀ ਨਾ ਜਿਹੜੀ ਹੈ ਉਹ ਕਰ ਦਿੱਤੀ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਲੋੜ ਕੀ ਹੈ ਇਸ ਮਾਮਲੇ ਦੇ ਵਿੱਚ ਰੋਕ ਲਾਉਣ ਦੀ, ਉਹਨਾਂ ਦੀ ਕੁਰਸੀ ਨੂੰ ਕੋਈ ਖਤਰਾ ਨਹੀਂ ਹੈ ਫਿਲਹਾਲ। ਤਾਂ ਇਸੇ ਚੱਕਰ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਆਪਣੀ ਹੀ ਚਾਲ ਉਲਟੀ ਪੈ ਗਈ। ਜੇਕਰ ਵਿਧਾਨ ਸਭਾ ਦੇ ਸਪੀਕਰ ਮਾੜਾ ਮੋਟਾ ਕਹਿ ਦਿੰਦੇ ਕਿ ਇਹ ਸੀਟ ਜਾ ਰਹੀ ਹੈ, ਇਹਦੇ ਨੋਟਿਸ ਲੈ ਲੈਂਦੇ, ਤਾਂ ਸ਼ਾਇਦ ਅੱਜ ਸ਼ਾਇਦ ਸ਼ਾਇਦ ਅੱਜ ਮਨਜਿੰਦਰ ਸਿੰਘ ਲਾਲਪੁਰਾ ਨੂੰ ਰਾਹਤ ਮਿਲ ਜਾਂਦੀ, ਪਰ ਉਹਦੀਆਂ ਸੰਭਾਵਨਾਵਾਂ ਨਾ ਮਾਤਰ ਸੀ। ਪਰ ਵਿਧਾਨ ਸਭਾ ਆਮ ਆਦਮੀ ਪਾਰਟੀ, ਤੁਹਾਨੂੰ ਪਤਾ ਕਿ ਕੱਟੜ ਇਮਾਨਦਾਰਾਂ ਦੀ ਪਾਰਟੀ ਹੈ, ਤਾਂ ਉਹਨੇ ਕਾਨੂੰਨ ਨੂੰ ਲਾਗੂ ਕਰਨ ਦੇ ਵਿੱਚ ਦੇਰੀ ਨਹੀਂ, ਚਲਾਕੀ ਵਰਤੀ ਹੈ। ਜੇਕਰ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਆਪਣੀ ਕੱਟੜ ਇਮਾਨਦਾਰੀ ਦੇ ਜਿਹੜੀ ਲਾਈਨ ਆ ਉੱਤੇ ਚੱਲਦੇ ਤਾਂ ਹੁਣ ਤੱਕ ਵਿਧਾਨ ਸਭਾ ਦੀ ਖਡੂਰ ਸਾਹਿਬ ਵਾਲੀ ਸੀਟ ਦੇ ਉੱਤੇ ਵੀ ਤੁਹਾਨੂੰ ਜ਼ਿਮਨੀ ਚੋਣ ਹੁੰਦੀ ਨਜ਼ਰ ਆਉਂਦੀ। ਖੈਰ ਅਜਿਹਾ ਨਹੀਂ ਹੋਇਆ ਤੇ ਇਸੇ ਦਾ ਜਿਹੜਾ ਨਤੀਜਾ ਅੱਜ ਜਿਹੜਾ ਉਹ ਮਨਜਿੰਦਰ ਸਿੰਘ ਲਾਲਪੁਰਾ ਨੂੰ ਭੁਗਤਣਾ ਪੈ ਰਿਹਾ ਹੈ ਕਿ ਉਹਨਾਂ ਨੂੰ ਅਦਾਲਤ ਨੇ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਰਾਹਤ ਦੇਣ ਤੋਂ ਕੋਰੀ ਨਾ ਕਰ ਦਿੱਤੀ ਹੈ।
ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਮੰਗਲਵਾਰ ਨੂੰ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਕੋਈ ਰਾਹਤ ਨਹੀਂ ਦਿੱਤੀ। ਲਾਲਪੁਰਾ ਦੀ ਵੱਲੋਂ ਹਾਈ ਕੋਰਟ ਦੇ ਵਿੱਚ ਥੱਲੜਲੀ ਅਦਾਲਤ ਦੁਆਰਾ ਛੇੜਛਾੜ ਦੇ ਕੇਸ ਦੇ ਵਿੱਚ ਸੁਣਵਾਈ ਚਾਰ ਸਾਲ ਦੀ ਸੁਣਾਈ ਗਈ, ਚਾਰ ਵਰਿਆਂ ਦੀ ਸਜ਼ਾ ਦੇ ਵਿੱਚ ਰਾਹਤ ਦੇਣ ਦੀ, ਢਿੱਲ ਦੇਣ ਦੀ ਗੱਲ ਹੈ ਜਿਹੜੀ ਉਹ ਕਹੀ ਗਈ ਸੀ, ਪਰ ਹਾਈ ਕੋਰਟ ਨੇ ਦਾਇਰ ਪਟੀਸ਼ਨ ਦੇ ਉੱਤੇ ਸੁਣਵਾਈ ਕਰਦਿਆਂ ਹੋਇਆਂ ਸਜ਼ਾ ਦੇ ਉੱਤੇ ਰੋਕ ਲਾਉਣ ਤੋਂ ਫਿਲਹਾਲ ਇਨਕਾਰ ਕਰ ਦਿੱਤਾ। ਨਾਲ ਹੀ ਅਦਾਲਤ ਨੇ ਕਿਹਾ ਕਿ ਕਿਉਂਕਿ ਹੁਣ ਤੱਕ ਉਹਨਾਂ ਦੀ ਵਿਧਾਨ ਸਭਾ ਵਾਲੀ ਮੈਂਬਰਸ਼ਿਪ ਰੱਦ ਕਰਨ ਦੀ ਕੋਈ ਕਾਰਵਾਈ ਸ਼ੁਰੂ ਨਹੀਂ ਹੋਈ, ਇਸ ਕਰਕੇ ਇਸ ਪੱਧਰ ਦੇ ਉੱਤੇ ਤੁਰੰਤ ਕਿਸੇ ਵੀ ਪ੍ਰਕਾਰ ਦੀ ਦਖਲਅੰਦਾਜ਼ੀ ਦੀ ਲੋੜ ਵਿਖਾਈ ਨਹੀਂ ਦਿੰਦੀ। ਮਨਜਿੰਦਰ ਸਿੰਘ ਲਾਲਪੁਰਾ ਦੇ ਵਕੀਲ ਨੇ ਦਲੀਲ ਦਿੱਤੀ ਸੀ ਕਿ ਜੇਕਰ ਸਜ਼ਾ ਦੇ ਵਿੱਚ ਸਟੇ ਨਹੀਂ ਮਿਲਦਾ ਤਾਂ ਉਹਨਾਂ ਦੀ ਵਿਧਾਨ ਸਭਾ ਵਾਲੀ ਮੈਂਬਰੀ ਜਾ ਸਕਦੀ ਹੈ ਤੇ ਹਲਕੇ ਦੇ ਵਿੱਚ ਨਵੇਂ ਸਿਰੇ ਤੋਂ ਉਪ ਚੋਣ ਹੋ ਸਕਦੀ ਹੈ। ਦੱਸ ਦਈਏ ਕਿ ਤਰਨਤਾਰਨ ਦੀ ਜ਼ਿਲ੍ਹਾ ਅਦਾਲਤ ਨੇ ਦੋ ਮਹੀਨੇ ਪਹਿਲਾਂ ਮਨਜਿੰਦਰ ਸਿੰਘ ਲਾਲਪੁਰਾ ਸਮੇਤ ਬਾਰਾਂ ਲੋਕਾਂ ਨੂੰ ਮਾਰਕੁੱਟ ਛੇੜਛਾੜ ਦੇ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੰਦਿਆਂ ਚਾਰ ਸਾਲ ਦੀ ਸਜ਼ਾ ਸੁਣਾਈ ਸੀ, ਜਿਨ੍ਹਾਂ ਦੇ ਵਿੱਚੋਂ ਵਿਧਾਇਕ ਸਮੇਤ ਸੱਤ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਸ ਤੋਂ ਬਾਅਦ ਬਾਰਾਂ ਸਤੰਬਰ ਨੂੰ ਸੁਣਵਾਈ ਕਰਦੇ ਹੋਏ ਅਦਾਲਤ ਨੇ ਚਾਰ ਸਾਲ ਦੀ ਸਜ਼ਾ ਸੁਣਾਈ ਸੀ। ਮਾਮਲਾ ਦੋ ਹਜ਼ਾਰ ਤੇਰਾਂ ਦਾ, ਉਸ ਸਮੇਂ ਵਿਧਾਇਕ ਲਾਲਪੁਰਾ ਟੈਕਸੀ ਡਰਾਈਵਰ ਸੀ। ਉਹਨਾਂ ਨੇ ਇੱਕ ਵਿਆਹ ਸਮਾਗਮ ਦੇ ਵਿੱਚ ਇੱਕ ਕੁੜੀ ਦੇ ਨਾਲ, ਇੱਕ ਲੜਕੀ ਦੇ ਨਾਲ ਛੇੜਛਾੜ ਕੀਤੀ ਸੀ ਤੇ ਕੁੱਟਮਾਰ ਕੀਤੀ ਸੀ ਤੇ ਜਾਤੀ ਸੂਚਕ ਸ਼ਬਦ ਵੀ ਜਿਹੜੇ ਆ ਉਹ ਵੀ ਵਰਤੇ ਸੀ। ਜੇਕਰ ਹੁਣ ਦੇਖੀਏ ਇਸ ਮਾਮਲੇ ਦੇ ਵਿੱਚ ਅਦਾਲਤ ਨੇ ਅੱਗੇ ਕਿਹਾ ਕਿ ਜਦੋਂ ਤੱਕ ਮੈਂਬਰਸ਼ਿਪ ਰੱਦ ਕਰਨ ਬਾਰੇ ਕੋਈ ਕਦਮ ਚੁੱਕਿਆ ਹੀ ਨਹੀਂ ਗਿਆ ਤਾਂ ਤੁਹਾਨੂੰ ਇੰਨੀ ਕਾਹਲੀ ਕਾਹਤੋਂ ਹੈ, ਤੁਸੀਂ ਐਡੇ ਕਾਹਤੋਂ ਹਫੜੇ ਫਿਰਦੇ ਹੋ ਕਿ ਤੁਹਾਨੂੰ ਅਦਾਲਤ 'ਚ ਆਉਣਾ ਪਿਆ। ਹਾਈ ਕੋਰਟ ਨੇ ਮਾਮਲੇ ਦੀ ਅਗਲੀ ਸੁਣਵਾਈ ਅਗਲੇ ਮਹੀਨੇ ਤੱਕ ਜਿਹੜੀ ਆ ਮੁਅੱਤਲ ਕਰ ਦਿੱਤੀ ਹੈ। ਨਾਲ ਹੀ ਰਾਜ ਨੂੰ ਹੁਕਮ ਦਿੱਤੇ ਨੇ ਕਿ ਅਗਲੀ ਤਰੀਕ ਤੱਕ ਇਸ ਕੇਸ ਦਾ ਪੂਰਾ ਰਿਕਾਰਡ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇ। ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੀ ਕੱਟੜ ਇਮਾਨਦਾਰੀ ਦਾ ਸਬੂਤ ਤੁਹਾਨੂੰ ਇਸ ਕੇਸ 'ਚੋਂ ਮਿਲ ਜਾਂਦਾ ਹੈ। ਤੁਹਾਡੇ ਨੂੰ ਯਾਦ ਹੋਵੇਗਾ ਕਿ ਜਦੋਂ ਵੀ ਕਿਸੇ ਵੀ ਚੁਣੇ ਹੋਏ ਨੁਮਾਇੰਦੇ ਨੂੰ ਦੋ ਸਾਲ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ ਤਾਂ ਉਹਦੀ ਮੈਂਬਰਸ਼ਿਪ ਤੁਰੰਤ ਪ੍ਰਭਾਵ ਨਾਲ ਸਪੀਕਰ ਦੇ ਵੱਲੋਂ ਰੱਦ ਕਰ ਦਿੱਤੀ ਜਾਂਦੀ ਹੈ। ਚਾਹੇ ਈਵਨ ਕਿ ਪਿਛਲੀ ਵਿਧਾਨ ਲੋਕ ਸਭਾ ਦੇ ਵਿੱਚ ਰਾਹੁਲ ਗਾਂਧੀ ਦੀ ਮੈਂਬਰਸ਼ਿਪ ਵੀ ਇਸੇ ਤਰ੍ਹਾਂ ਨਾਲ ਰੱਦ ਹੋਈ ਸੀ। ਹੋਰ ਵੀ ਬਹੁਤ ਸਾਰੇ ਕੇਸ ਨੇ, ਲਾਲੂ ਯਾਦਵ ਸਭ ਤੋਂ ਪਹਿਲੇ ਵਿਕਟਮ ਨੇ ਇਸ ਚੀਜ਼ ਦੇ, ਉਹਨਾਂ ਦੀ ਵੀ ਇਸੇ ਤਰ੍ਹਾਂ ਨਾਲ ਲੋਕ ਸਭਾ ਦੀ ਮੈਂਬਰੀ ਰੱਦ ਹੋ ਗਈ ਸੀ। ਪਰ ਕਿਉਂ? ਕਿਉਂਕਿ ਆਮ ਆਦਮੀ ਪਾਰਟੀ ਦਾ ਸਪੀਕਰ ਹੈ, ਸਪੀਕਰ ਆਪ, ਕਿਉਂਕਿ ਸਪੀਕਰ ਦੀ ਸਵਾਬਦੀਦ ਦੇ ਉੱਤੇ ਨਿਰਭਰ ਕਰਦਾ ਹੈ ਕਿ ਸਪੀਕਰ ਨੇ ਅਜਿਹਾ ਕਰਨਾ ਹੈ ਜਾਂ ਨਹੀਂ ਕਰਨਾ। ਪਰ ਕਾਨੂੰਨ ਕਹਿੰਦਾ ਹੈ ਕਿ ਇਹ ਤੁਰੰਤ ਕਰ ਦੇਣਾ ਚਾਹੀਦਾ ਹੈ। ਜਿਹੜਾ ਅਦਾਲਤ ਮਾਨਯੋਗ ਸੁਪਰੀਮ ਕੋਰਟ ਦੀਆਂ ਵਿੱਚ ਹਦਾਇਤਾਂ ਨੇ ਉਹਦੇ ਹਿਸਾਬ ਨਾਲ ਇਹ ਤੁਰੰਤ ਕਾਰਵਾਈ ਹੋ ਜਾਣੀ ਚਾਹੀਦੀ ਹੈ। ਹੁਣ ਅਦਾਲਤ ਨੇ ਕੋਈ ਰਾਹਤ ਨਹੀਂ ਦਿੱਤੀ, ਚਾਰ ਸਾਲਾਂ ਦੀ ਸਜ਼ਾ ਬਰਕਰਾਰ ਹੈ, ਉੱਤੇ ਕਿਸੇ ਵੀ ਪ੍ਰਕਾਰ ਦੀ ਸਟੇ ਰੋਕ ਕੁਝ ਵੀ ਨਹੀਂ ਲਾਇਆ ਕਿ ਮਾਮਲਾ ਅੱਗੇ ਸੁਣਿਆ ਜਾਣਾ ਹੈ। ਤੇ ਹੁਣ ਦੇਖਦੇ ਹਾਂ ਕਿ ਸਪੀਕਰ ਇਸ ਮਾਮਲੇ 'ਚ ਕੀ ਕਰਦੇ, ਕਿਉਂਕਿ ਅਦਾਲਤ ਦੀ ਵਿਸ਼ੇਸ਼ ਕਥਨ ਇਹੀ ਹੈ, ਇਹਦੇ ਉੱਤੇ ਵਿਸ਼ੇਸ਼ ਟਿੱਪਣੀ ਇਹੀ ਹੈ ਕਿ ਜਦੋਂ ਕੋਈ ਕਾਰਵਾਈ ਸ਼ੁਰੂ ਹੀ ਨਹੀਂ ਹੋਈ ਤਾਂ ਤੁਹਾਨੂੰ ਡਰ ਕਾਹਦਾ ਹੈ। ਜਾਣੀ ਕੁੱਲ ਮਿਲਾ ਕੇ ਅਦਾਲਤ ਨੇ ਇਹ ਜਿਹੜੀ ਦਲੀਲ ਦਿੱਤੀ ਗਈ ਲਾਲਪੁਰਾ ਦੇ ਵਕੀਲਾਂ ਦੇ ਵੱਲੋਂ, ਉਹਨੂੰ ਰੱਦ ਕਰ ਦਿੱਤਾ ਹੈ। ਹੁਣ ਰਾਹ ਦੋ ਬਚਦੇ ਆ, ਜਾਂ ਤਾਂ ਵਿਧਾਨ ਸਭਾ ਦੇ ਸਪੀਕਰ ਮਨਜਿੰਦਰ ਸਿੰਘ ਲਾਲਪੁਰਾ ਦੀ ਸੀਟ ਨੂੰ ਵੈਕੈਂਟ ਯਾਨੀ ਕਿ ਖਾਲੀ ਐਲਾਨ ਦੇਣ ਤੇ ਚੋਣ ਕਮਿਸ਼ਨ ਇੱਥੇ ਨੋਟੀਫਿਕੇਸ਼ਨ ਲੈ ਆਵੇ ਉਪ ਚੋਣ ਕਰਾਉਣ ਦਾ। ਦੂਜਾ ਇਹ ਹੈ ਕਿ ਜਿਹੜਾ ਵਿਧਾਨ ਸਭਾ ਦੇ ਸਪੀਕਰ ਨੇ ਜਿਹੜੇ ਉਹ ਇਸ ਸੀਟ ਨੂੰ ਐਵੇਂ ਬਰਕਰਾਰ ਰੱਖਣ ਤੇ ਉਹਦੇ ਕਰਕੇ ਫਿਰ ਜਿਹੜਾ ਮਨਜਿੰਦਰ ਸਿੰਘ ਲਾਲਪੁਰਾ ਫਿਰ ਫਸੇ ਨੇ ਕਿ ਅਦਾਲਤ ਕਹੇਗੀ ਕਿ ਮਾਮਲਾ ਹੈ ਹੀ ਨਹੀਂ, ਜਦੋਂ ਤੁਹਾਡੀ ਵਿਧਾਨ ਸਭਾ ਦੀ ਮੈਂਬਰੀ ਗਈ ਹੋਈ ਨਹੀਂ, ਜਦੋਂ ਦੋ ਮਹੀਨੇ ਤਾਂ ਹੋ ਹੀ ਚੁੱਕੇ ਨੇ। ਇੱਥੋਂ ਤੁਸੀਂ ਦੋ ਚੀਜ਼ਾਂ ਦਾ ਅੰਦਾਜ਼ਾ ਤਾਂ ਲਾ ਸਕਦੇ ਹੋ, ਇੱਕ ਆਮ ਆਦਮੀ ਪਾਰਟੀ ਦੀ ਕੱਟੜ ਇਮਾਨਦਾਰੀ ਦਾ ਤੇ ਦੂਜਾ ਇਹ ਕਿ ਜਿਹੜੀਆਂ ਇਹ ਗੱਲਾਂ ਦੂਜਿਆਂ ਬਾਰੇ ਕਰਦੇ ਸੀ ਉਹ ਅੱਜ ਕਿੰਨੀਆਂ ਸੱਚੀਆਂ ਸਾਬਤ ਆਪਣੇ ਤੇ ਇਹਨਾਂ ਤੇ ਲਾਗੂ ਕਰਨ ਵੇਲੇ ਕਿਵੇਂ ਹੁੰਦੀਆਂ ਨੇਗੀਆਂ। ਇਹ ਦੋ ਤਿੰਨ ਚੀਜ਼ਾਂ ਇਸ ਕੇਸ ਦੇ ਵਿੱਚ ਕਲੀਅਰ ਹੋ ਸਕਦੀਆਂ ਨੇ ਜੇ ਤੁਸੀਂ ਕਰਨੀਆਂ ਚਾਹੋ, ਤੁਹਾਨੂੰ ਬਹੁਤਾ ਮੱਥਾ ਮਾਰਨ ਦੀ ਹੋਰ ਪਾਸੇ ਲੋੜ ਨਹੀਂ ਹੈ। ਆਮ ਆਦਮੀ ਪਾਰਟੀ ਇਸ ਮਾਮਲੇ ਦੇ ਵਿੱਚ ਅਗਲਾ ਕਦਮ ਕੀ ਚੁੱਕਦੀ ਹੈ? ਦੇਖੋ, ਨੈਤਿਕ ਤੌਰ ਦੇ ਉੱਤੇ ਜਦੋਂ ਪੁਰਾਣੇ ਲੀਡਰ ਸੀਗੇ, ਜਿਹੜੇ ਪੁਰਾਣੇ ਜਿਨ੍ਹਾਂ ਨੂੰ ਕਹਿੰਦੇ ਨੇ ਕਿ ਸੱਤਰ ਸਾਲਾਂ 'ਚ ਕੁਝ ਨਹੀਂ ਸੀ ਕੀਤਾ, ਉਹਨਾਂ ਨੇ ਬੇਸ਼ੱਕ ਕੁਝ ਨਾ ਕੀਤਾ ਹੋਵੇ, ਪਰ ਉਹਨਾਂ 'ਚ ਇੰਨੀ ਕੁ ਨੈਤਿਕਤਾ ਸੀ ਕਿ ਜਦੋਂ ਉਹਨਾਂ ਤੇ ਐਸੇ ਇੱਕ ਔਰਤ ਦੇ ਨਾਲ, ਉਹ ਵੀ ਦਲਿਤ ਔਰਤ ਕੁੜੀ ਦੇ ਨਾਲ ਕੁੱਟਮਾਰ ਕਰਨ, ਗਾਲੀ ਗਲੋਚ ਕਰਨ ਤੇ ਛੇੜਖਾਨੀ, ਜਿਨਸੀ ਸ਼ੋਸ਼ਣ ਕਰਨ ਦੇ ਇਲਜ਼ਾਮ ਲੱਗੇ ਹੋਣ, ਉਹ ਖੁਦ ਅਸਤੀਫਾ ਦੇ ਦਿੰਦੇ ਸੀ। ਪਰ ਤੁਹਾਨੂੰ ਤਾਂ ਇਲਜ਼ਾਮ ਹੀ ਨਹੀਂ ਲੱਗੇ, ਇਲਜ਼ਾਮ ਹੇਠਲੀ ਅਦਾਲਤ 'ਚ ਸਾਬਤ ਵੀ ਹੋ ਗਏ। ਯਾਨੀ ਕਿ ਤੁਹਾਡੀ ਨੈਤਿਕਤਾ ਕਿੱਥੇ ਹੈ, ਤੁਹਾਡੀ ਕੱਟੜ ਇਮਾਨਦਾਰੀ ਕਿੱਥੇ ਹੈ? ਤੇ ਹਾਲੇ ਤੱਕ ਤੁਸੀਂ ਇਹ ਗੱਲ ਦਾ ਅੰਦਾਜ਼ਾ ਲਾ ਲਓ ਕਿ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ, ਇੱਕ ਅਦਾਲਤ ਦਾ ਮੁਲਜ਼ਮ ਹੈ, ਅਦਾਲਤ ਨੇ ਉਹਨੂੰ ਮੁਜਰਮ ਕਰਾਰ ਦੇ ਦਿੱਤਾ, ਚਾਰ ਸਾਲਾਂ ਦੀ ਸਜ਼ਾ ਸੁਣਾ ਦਿੱਤੀ ਐਡੇ ਸੰਗੀਨ ਕੇਸ ਦੇ ਵਿੱਚ, ਉਸ ਕੇਸ ਦੇ ਵਿੱਚ ਤੁਸੀਂ ਪਾਰਟੀ ਦੇ ਵਿੱਚ ਉਸ ਨੂੰ ਬਿਠਾਈ ਬੈਠੇ ਹੋ। ਯਾਨੀ ਕਿ ਸਾਰੀਆਂ ਚੀਜ਼ਾਂ ਆਮ ਆਦਮੀ ਪਾਰਟੀ ਦੀ ਕੱਟੜ ਇਮਾਨਦਾਰੀ ਬਾਰੇ ਪੂਰੀ ਤਰ੍ਹਾਂ ਨਾਲ ਪਰਦੇ ਨੂੰ ਜਿਹੜਾ ਚੁੱਕਦੀਆਂ ਨਜ਼ਰ ਆਉਂਦੀਆਂ ਨੇ, ਸਥਿਤੀ ਨੂੰ ਕ੍ਰਿਸਟਲ ਕਲੀਅਰ ਕਰਦੀਆਂ ਨਜ਼ਰ ਆਉਂਦੀਆਂ ਨੇ।